ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab JK news, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਸਰਹੱਦੀ ਇਲਾਕੇ ਦੇ ਵਿੱਚ ਸਿੰਬਲ ਸਕੂਲ ਜਿੱਥੇ ਕਮਲਜੀਤ ਦੀ ਅ, ਦੇਹਰੀ ਤੇ ਪਹੁੰਚੇ ਹਨ, ਉਹਨਾਂ ਵੱਲੋਂ ਅ, ਫੁੱਲ ਅਰਪਣ ਕਰਕੇ ਮਨਾਇਆ ਗਿਆ ਤੇ ਲੋਹੜੀ ਦਾ ਤਿਉਹਾਰ ਜਿਹੜਾ ਉਹਨਾਂ ਦੇ ਨਾਲ ਮਨਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਸਮੇਂ ਅਸੀਂ ਅ, ਬਮਿਆਲ ਜਿਹੜੀ ਚੌਂਕੀ ਹੈਗੀ ਉੱਥੇ ਖੜ੍ਹੇ ਹਾਂ, ਜਿੱਥੇ ਇੱਥੇ ਭਾਰੀ ਫੋਰਸ ਦੇ ਨਾਲ ਜਿਹੜਾ ਆ ਉਹਨਾਂ ਵੱਲੋਂ ਅ, ਜਿਹੜਾ ਆ ਆਪਣੇ ਫੋਰਸ ਅਫਸਰਾਂ ਦੇ ਨਾਲ ਤੇ ਆਪਣੀ ਝੁੰਡ ਦੇ ਨਾਲ ਜਿਹੜਾ ਆ ਜਿਹੜਾ ਆ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ ਹੈ। ਉੱਥੇ ਹੀ ਡਿਪਟੀ ਸੁਖਜਿੰਦਰ ਸਿੰਘ ਥਾਪਰ ਸਾਡੇ ਜੋ ਇੱਥੇ ਪਹੁੰਚੇ ਸੀ, ਉਹਨਾਂ ਨਾਲ ਜੋ ਗੱਲਬਾਤ ਹੋਈ ਹੈ ਇਸ ਤਿਉਹਾਰ ਨੂੰ ਲੈ ਕੇ, ਜਿਹੜਾ ਆ ਉਹਨਾਂ ਨੂੰ ਅ, ਅ, ਜੋ ਵੀ ਲੋਕਾਂ ਨੂੰ ਮੈਸੇਜ ਦਿੱਤਾ ਉਹ ਤੁਹਾਨੂੰ ਸੁਣਾਉਂਦੇ ਹਾਂ ਆਪਣੇ ਚੈਨਲ ਤੇ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab JK news. ਭਾਰੀ ਫੋਰਸ ਦੇ ਨਾਲ ਜਿਹੜਾ ਅੱਜ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮਤਲਬ ਇਸ ਤਰ੍ਹਾਂ ਸੀਗਾ, ਉਹ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਸਰਦਾਰ ਦਲਜਿੰਦਰ ਸਿੰਘ ਜੀ ਢਿੱਲੋਂ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਉਹ ਇਸ ਤਰ੍ਹਾਂ ਸੀਗਾ ਕਿ ਅੱਜ ਅ, ਉਹਨਾਂ ਨੇ ਕਿਹਾ ਸੀਗਾ ਵੀ ਮਾਨਯੋਗ ਆਪਣੇ ਹਲਕੇ ਦੇ ਮੰਤਰੀ ਸਾਹਿਬ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਔਰ ਪਠਾਨਕੋਟ ਦੇ ਡੀ ਡੀਸੀ ਸਾਹਿਬ ਵੀ ਆਪਾਂ ਸਾਰੇ ਅ, ਜਿੰਨੇ ਵੀ ਫੋਰਸਸ ਹੈਗੀਆਂ ਨੇ, ਉਹ ਆਪਾਂ ਕਮਲਜੀਤ ਪੋਸਟ ਤੇ ਜਾ ਕੇ ਅੱਜ ਅ, ਆਪਣਾ ਲੋਹੜੀ ਦਾ ਤਿਉਹਾਰ ਮਨਾਵਾਂਗੇ ਸਾਰਿਆਂ ਦੇ ਨਾਲ, ਜਿਹਦੇ ਵਿੱਚ ਆਪਣੀਆਂ ਕਮਾਂਡੋ, ਘਾਤਕ ਔਰ ਲੇਡੀ ਫੁੱਲੀ ਫੋਰਸ ਔਰ BSF ਦੇ ਜਵਾਨ ਔਰ ਸਾਡੀ ਪੰਜਾਬ ਪੁਲਿਸ ਪਠਾਨਕੋਟ ਦੀ ਟੁਕੜੀਆਂ, ਜਿਹਨਾਂ ਸਾਰਿਆਂ ਦੇ ਵਿੱਚ ਮੰਤਰੀ ਸਾਹਿਬ, ਐਸਐਸਪੀ ਸਾਹਿਬ ਤੇ ਔਰ ਡੀਸੀ ਸਾਹਿਬ ਨੇ ਰਲ ਮਿਲ ਕੇ ਲੋਹੜੀ ਦਾ ਤਿਉਹਾਰ ਮਨਾਇਆ ਔਰ ਸਾਰਿਆਂ ਨੂੰ ਸੰਦੇਸ਼ ਦਿੱਤਾ ਹੈ। ਔਰ ਸਾਨੂੰ ਵੀ ਉਹਦੇ ਵਿੱਚ ਬੜੀ ਉਤਸੁਕਤਾ ਮਿਲੀ ਹੈ। ਸਾਨੂੰ ਨਾਲੇ ਸਾਡੇ ਵਾਸਤੇ ਹੁੰਦਾ ਕਿ ਬੂਸਟ ਮਿਲਦਾ ਕਿ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਸਰਚ ਆਪਰੇਸ਼ਨ ਕਰ ਰਹੇ ਹੋ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੋ ਔਰ ਉਹਦੇ ਨਾਲ ਸਾਨੂੰ ਅ, ਸਾਡੀ ਪੁਲਿਸ ਫੋਰਸ ਨੂੰ ਐਨਰਜੀ ਵੀ ਮਿਲਦੀ ਹੈ ਕਿ ਸਾਡੇ ਵਿੱਚ ਸਾਡੇ ਪੁਲਿਸ ਅਫਸਰ, ਸੀਨੀਅਰ ਪੁਲਿਸ ਅਫਸਰ ਜਿਹੜੇ ਨੇ ਉਹ ਵਿੱਚ ਸ਼ਾਮਲ ਨੇ। ਸੋ ਅ, ਇਸੇ ਕੜੀ ਦੇ ਵਿੱਚ ਅੱਜ ਸਾਰੇ ਅਫਸਰ ਸਾਹਿਬਾਨ ਔਰ ਮੰਤਰੀ ਸਾਹਿਬ ਆਏ ਸੀਗੇ। Thank you very much.